ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਹੱਸੀ ਆਉਂਦੀ ਹੈਗੀ। ਚਲੋ ਜੀ, ਆਪਾਂ ਵੀਡੀਓ ਬਣਾਉਣੇ ਹੈਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ। ਕਈ ਭੈਣਾਂ ਦੇ ਜਿਹੜੀ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆਏ ਸੀ ਹਨਾ, ਤੇ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਹਨਾ ਹੈਪੀ ਬਰਥਡੇ ਤੇ ਤੁਸੀਂ ਨੇ ਵਧਾਈਆਂ ਦਿੱਤੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕਈ ਭੈਣ ਭਰਾਵਾਂ ਦੇ ਆਹ ਕਮੈਂਟ ਆਏ ਸੀ ਵੀ ਰਾਜਿੰਦਰ ਵੀਡੀਓ ਕਿਉਂ ਨਹੀਂ ਪਾਉਂਦੀ ਹੈਗੀ, ਵੀ ਕਿਵੇਂ ਨੇ ਉਹ। ਹਾਂ ਭੈਣੇ, ਉਹ ਬਿਲਕੁਲ ਠੀਕ ਨੇ ਤੇ ਥੋੜ੍ਹਾ ਜਿਹਾ ਉਹ ਬੀਜੀ ਚੱਲ ਰਹੇ ਤੇ ਵੀ ਤਾਂ ਕਰਕੇ ਉਹਨਾਂ ਤੋਂ ਮਤਲਬ ਸ਼ਾਇਦ ਵੀ ਵੀਡੀਓ ਨਹੀਂ ਬਣੀ ਹੈਗੀ। ਮੈਨੂੰ ਵੀ ਦੋ ਦਿਨ ਹੋ ਗਏ ਮਿਲੀ ਨਹੀਂ ਹੈਗੀ। ਹੁਣ ਤਾਂ ਸਾਡਾ ਵਾਰ ਤੇ ਵਾਰ ਹੀ ਹੈਗਾ, ਸਾਹਮਣੇ ਦੇਖ ਲੈਂਦੇ ਆਂਗੇ। ਤੇ ਉਹ ਕੱਲ੍ਹ ਆਪਦੇ ਪਿੰਡ ਗਈ ਹੋਈ ਸੀ ਤੋਗਾ ਵਾਲਾ, ਤੇ ਸ਼ਾਮ ਨੂੰ ਆਈ, ਅੱਠ ਨੇ ਜਾਈ ਆ, ਇਹ ਤੋਂ ਬਾਅਦ ਆਈ ਆ ਛੇ ਵਜੇ, ਸਾਢੇ ਛੇ ਵਜੇ ਵਾਂਗੂ ਆਈ ਹੈ ਮਤਲਬ ਦਾ। ਤੇ ਵੀ ਉਹ ਤਾਂ ਕੁਛ ਗਰਮੀ ਹੋਈ ਪਈ ਜੀ, ਗਰਮੀ ਕਰਕੇ ਸ਼ਾਇਦ ਵੀ ਮਨ ਕਰ ਵੀ ਉਹਨਾਂ ਤੋਂ ਵੀਡੀਓ ਨਹੀਂ ਬਣੀ ਹੋਣੀ, ਹਜੇ ਮੈਨੂੰ ਵੀ ਨਹੀਂ ਮਿਲੀ ਹੈਗੀ। ਤੇ ਬਿਲਕੁਲ ਉਹ ਠੀਕ ਆ ਜੀ, ਵੀ ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ। ਤੇ ਚਲੋ ਜੀ, ਆਪਾਂ ਹੁਣ ਵੀਡੀਓ ਬਣਾਉਣਾ ਹੈਗਾ, ਧਾਰਾਂ ਕੱਢ ਦਿਆਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਮੰਮੀ, ਪ੍ਰੀਤੀ ਨੂੰ ਐ ਕਹੀਂ, ਕਹਦੇ ਉਹ ਪੇਜਾਂ ਇਹ ਪੰਦਰਾਂ ਵੀਹ ਪੱਚੀ ਉਹ ਕਰਦੇ ਪਾੜ ਦੇ ਚਾਰ ਚਾਰ ਇੱਕ ਪੇਜ ਦੇ।
ਹਾਂ, ਕਿਉਂ?
ਤੂੰ ਹੈ ਦਵਾਈ ਧਰਨੀ ਆ ਕਹੀਂ।
ਕਿਹੜੇ ਪੇਜ ਆ?
ਕਾਪੀ ਦੇ ਐਡੇ ਐਡੇ ਕਰਦੇ, ਡੈਡੀ ਨੇ ਕਿਹਾ।
ਆਹ ਕੱਖ ਹੁਣ ਕਿਵੇਂ ਪਾਉਣਾ?
ਬਾਰੇ।
ਠੀਕ ਹੈ।
ਠੀਕ ਆ ਜਾਂ ਤੂੰ ਉਹ ਕਰ, ਠੀਕ ਆ ਨੀ।
ਕਾਪੀ ਤੇ ਪੇਜ ਦੋ।
ਦੋ ਨਹੀਂ, ਪੱਚੀ।
ਪੱਚੀ?
ਹਾਂ, ਐਡੇ ਐਡੇ ਟੁਕੜੇ ਕਰਦੇ ਪੱਚੀ।
ਕੈ ਪੇਜਾਂ ਦੇ ਹੋਣਗੇ?
ਪੱਚੀ ਕਿੰਨੇ ਮਰਜ਼ੀ ਦੇ ਕਰਦੇ।
ਸਾਨੂੰ ਆਪਾਂ ਮੱਠੀਆਂ ਲਾਹੀਏ, ਕੁਛ ਖਾਣ ਨੂੰ ਰਿਹਾ ਨਹੀਂ ਹੋਣਾ। ਮੱਠੀਆਂ ਵੀ ਖਤਮ ਹੋ ਗਈਆਂ, ਮਟਰ ਲਾਹੇ ਤੇ ਉਹ ਵੀ ਸਾਰੇ ਖਤਮ ਹੋ ਗਏ। ਚਲੋ ਅੱਜ ਆਪਾਂ ਬਣਾਉਂਦੇ ਹਾਂ ਖੀਰ। ਖੀਰ ਬਣਾਉਣ ਨੂੰ ਜੀ ਕਰਦਾ ਤੇ ਅੱਜ ਮੇਰਾ ਖਾਣ ਨੂੰ ਜੀ ਕਰਦਾ ਵੀ ਖੀਰ ਖਾਵਾਂ। ਆਪਾਂ ਪਾਵਾਂਗੇ ਕਾਸਟਰਡ ਖੀਰ 'ਚ, ਥੋੜਾ ਜਿਹਾ ਪਾ ਲੈਂਦੇ ਹਾਂ ਨਾ, ਜ਼ਿਆਦਾ ਹੀ ਨਹੀਂ ਪਾਉਂਦੇ। ਅਸ਼ਮੀਤਾ ਖਾਂਦਾ ਨਹੀਂ ਹੈਗਾ ਕਾਸਟਰਡ, ਥੋੜਾ ਜਿਹਾ ਪਾ ਲੈਂਦੇ।
ਅੱਜ ਪ੍ਰੀਤਪਾਲ ਨੂੰ ਭੁੱਖ ਬਹੁਤ ਜ਼ਿਆਦਾ ਲੱਗ ਰਹੀ ਹੈ। ਨਾਲੇ ਆ ਕੇ ਰੋਟੀ ਖਾ ਲਈ ਤੀ ਤਿੰਨ ਵਜੇ, ਚਾਹ ਪੀ ਲਈ, ਰੋਟੀ ਖਾ ਲਈ, ਹਜੇ ਵੀ ਭੁੱਖ ਆ। ਭੁੱਖ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਲੱਗਣ ਲੱਗ ਗਈ, ਪਤਾ ਨਹੀਂ ਕਿਉਂ ਇੰਨੀ ਭੁੱਖ ਲੱਗਣ ਲੱਗ ਗਈ ਮੈਨੂੰ। ਫਿਰ ਮੈਂ ਐਂ ਵੀ ਕੁਛ ਬਣਾ ਕੇ ਰੱਖੀਏ ਖਾਣ ਨੂੰ। ਵੀ ਸੂਟ ਕਿਹਾ ਸੀ ਕਰਾਉਣ ਵਾਸਤੇ ਵੀ ਚੱਲ ਕਰਾ ਲੈਨੇ ਆ, ਦੁੱਧ ਹੈਗਾ ਆਪਣੇ ਲਵੇ। ਕਹਿੰਦੇ ਅਸੀਂ ਤਾਂ ਖਾਂਦੇ ਨਹੀਂ, ਮੁੱਲ ਦੇ ਤਾਂ ਖਾ ਲਾਂਗੇ ਕਹਿੰਦੇ, ਪਰ ਬਣਾਏ ਹੋਏ ਘਰੇ ਉਹ ਨਹੀਂ ਖਾਂਦੇ ਹੈਗੇ। ਫਿਰ ਮੈਂ ਕਿਹਾ ਚਲੋ ਰਹਿਣ ਦੋ, ਨਹੀਂ ਖਾਣੇ ਜੇ। ਕਾਜੂ ਬਦਾਮ ਪਾ ਲੈਣੇ ਥੋੜੇ ਜਿਹੇ। ਬੀਬੀ ਕਹਿੰਦੇ ਉੱਥੇ ਪਿੰਡ ਮੀਂਹ ਹੈ ਨਹੀਂ, ਖੇਤਾਂ 'ਚ ਉੱਥੇ ਮੀਂਹ ਹੈਗਾ। ਤੇ ਮਾਮੇ ਨੇ ਫੋਨ ਕਰਿਆ ਹੋਊਗਾ, ਕਹਿੰਦੇ ਖੇਤ ਤਾਂ ਮੀਂਹ ਪੈਣ ਲੱਗ ਰਿਹਾ ਹੈਗਾ। ਆਪਣੇ ਵੀ ਬੱਦਲ ਜਿਹਾ ਹੋਇਆ ਪਿਆ ਗਾ, ਹਵਾ ਜੀ ਚੱਲੀ ਜਾਂਦੀ ਹੈ। ਅੱਜ ਤਾਂ ਸਾਰਿਆਂ ਨੂੰ ਭੁੱਖ ਭੁੱਖ। ਭਿਉਂ ਕੇ ਖਾ ਲਿਆ ਕਰੋ ਬਦਾਮ, ਭਿਉਂ ਕੇ ਰੱਖ ਤੇ ਹੱਥ ਨੇ ਸਵੇਰੇ ਖਾ ਲਏ। ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਕਹਿੰਦੇ ਵੀ ਤਿੰਨ ਚਾਰ ਬਦਾਮ ਭਿਉਂ ਕੇ ਰੱਖ ਦਿਓ ਰਾਤ ਨੂੰ, ਤੇ ਉੱਪਰੋਂ ਫਿਰ ਸਵੇਰੇ ਜਿਹੜਾ ਮੂਹਰੋਂ ਚੁੰਝੀ ਜਿਹੀ ਹੁੰਦੀ ਆ ਇੰਨੀ ਕੁ ਆਹ, ਕਹਿੰਦੇ ਵੀ ਇਹ ਛਿੱਲ ਕੇ ਵੀ ਫਿਰ ਲਾ ਦਿਓ ਕਿਸੇ ਉਹ 'ਚ, ਚੀਜ਼ 'ਚ, ਧਰਤੀ 'ਚ, ਮਿੱਟੀ।
ਰੇਤੇ ਵਾਲੀ ਮਿੱਟੀ 'ਚ ਨਹੀਂ ਹੁੰਦੇ।
ਹੋਰ ਕਿਹੜੀ 'ਚ ਹੋਣਗੇ?
ਦੂਜੀ ਹੁੰਦੀ ਆ ਮਿੱਟੀ ਜਿਹੜੀ ਅਮ, ਕਾਲੀ ਮਿੱਟੀ ਹੁੰਦੀ ਆ।
ਅਸੀਂ ਭਰਤ ਵਾਲੀ ਭਰਤ ਵਾਲੀ ਮਿੱਟੀ 'ਚ ਵੱਧ ਹੁੰਦੇ ਨੇ। ਮੈਂ ਉਹ ਲਾ ਤੇ ਹੁਣ ਮੈਨੂੰ ਸਾਡਾ ਜਵੰਦਾ ਸਾਹਿਬ ਮਖੌਲ ਕਰੀ ਜਾਂਦਾ ਗਾ, ਕਹਿੰਦਾ ਦੇਖਿਓ, ਕਹਿੰਦਾ ਬੇਅੰਤ ਕੌਰ ਦੇ ਕਹਿੰਦਾ ਬਦਾਮ ਖਾਵਾਂਗੇ ਲਾਏ ਹੋਏ। ਮੈਨੂੰ ਖਿੱਚ ਪਾ ਰੱਖੀ ਹੈਗੀ, ਉਹ ਹੋਈ ਤਾਂ ਹੈ ਨਹੀਂ ਹਰੇ। ਚਾਲੀ ਦਿਨਾਂ 'ਚ ਕਿਹਾ ਤੀ ਉਹਨਾਂ ਨੇ, ਕਹਿੰਦੇ ਚਾਲੀ ਦਿਨਾਂ ਬਾਅਦ ਹਰੇ ਹੋਣਗੇ, ਚਾਲੀ ਦਿਨਾਂ ਬਾਅਦ ਦੇਖੀ। ਮੈਨੂੰ ਤਾਂ ਲੱਗਦਾ ਨਹੀਂ ਵੀ ਹੋ ਜਾਣਗੇ। ਫਿਰ ਦੇਖੋ ਉੱਲੀ ਜੀ ਲੱਗ ਗਈ ਤੇ ਡੈਡੀ ਰੋਜ਼ ਚੱਕ ਕੇ ਦੇਖਣ ਲੱਗ ਜੂ ਉਹਨੂੰ ਬੋਤਲਾਂ ਨੂੰ, ਕਹੂਗਾ ਤਾਂ ਦੇਖ ਲੈ ਤੇਰੇ ਬਦਾਮ ਲੱਗ ਰਹੇ ਨੇ ਲਾਏ ਹੋਏ, ਜਿਹੜੇ ਬਦਾਮ ਲਾਏ ਨੇ। ਮਤਲਬ ਕਿਹੜਾ ਹੁੰਦੇ ਹੋਣਗੇ, ਉਹੀ ਕਹਿ ਜਾਂਦੇ ਹੋਣਗੇ, ਪਤਾ ਨਹੀਂ ਵੀ ਆਪਾਂ ਨੂੰ ਹਿਸਾਬ ਨਹੀਂ ਹੈਗਾ।
ਬਣ ਗਈ ਆ, ਤੁਹਾਨੂੰ ਦਿਖਾਉਂਦੀ। Preetpal ਨੂੰ ਭੁੱਖ ਲੱਗੀ ਪਈ ਆ, ਕਹਿੰਦੀ ਛੇਤੀ ਖਾਣੀ ਆ। ਪਾਣੀ 'ਚ ਧਰ ਕੇ ਠੰਡੀ ਕਰ ਲੈ, ਛੇਤੀ ਖਾਣੀ ਆ, ਗਰਮ ਪਈ ਆ ਹਜੇ ਤਾਂ।
ਏਸੀ 'ਚ ਰੱਖਣਾ।
ਏਸੀ ਥੋੜ੍ਹੀ ਹੁਣ ਘੱਟ, ਰਾਤ ਨੂੰ ਤਾਂ ਮੈਨੂੰ ਤਾਂ ਇੰਨੀ ਗਰਮੀ ਆਉਂਦੀ ਆ, ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੁੰਦੀ ਆ। ਕੋਈ ਉਹਦੇ ਉਹ ਪਵਾਉਣ ਵਾਲੀ ਆ ਗੈਸ ਏਸੀ 'ਚ, ਠੰਡ ਜੀ ਨਹੀਂ ਉਹ ਹੁੰਦੀ ਹੈਗੀ। ਇੱਕ ਚੱਕ ਲੂ ਪ੍ਰੀਤਾ ਐਡਾ ਵੱਡਾ ਮੋਟਾ ਕੰਬਲ,
ਹੁਣ ਤਾਂ ਉਹ ਵੀ ਨਹੀਂ ਲਿਆ, ਕਿੰਨੇ ਦਿਨ ਹੋ ਗਏ।
ਇੰਨਾ ਮੋਟਾ ਕਿੱਥੇ ਕੰਬਲ ਲੈਤਾ ਜਾਂਦਾ ਗਾ ਹੁਣ। ਅੱਗੇ ਤਾਂ ਠੰਡ 'ਚ ਵਧੀਆ ਏਸੀ ਉਹ ਕਰੀ ਜਾਂਦਾ ਸੀ, ਹੁਣ ਨਹੀਂ ਉਹ ਹੁੰਦੀ ਹੈਗੀ। ਹੁਣ ਤਾਂ ਬਸ
ਰਾਤ ਫਿਰ ਐ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਉਹਨਾਂ ਚਿਰ ਜਿੰਨਾ ਚਿਰ ਉੱਪਰ ਨਾ ਕੁਛ ਲਵਾਂ। ਫਿਰ ਚੁੰਨੀ ਜੀ ਪਈ ਸੀ, ਫਿਰ ਮੈਂ ਥੋੜ੍ਹੇ ਟਾਈਮ ਉਹ ਲਈ, ਫਿਰ ਮੈਂ ਖੇਸ ਪਾ ਲਿਆ ਸੋਡੇ ਵਾਲਾ। ਡੈਡੀ ਫਿਰ ਡੈਡੀ ਦੇ ਪੈਰਾਂ ਹੇਠ ਪਿਆ ਸੀਗਾ, ਫਿਰ ਮੈਂ ਉਹ ਚੱਕਿਆ ਬੋਝ ਕੇ ਹੌਲੀ ਹੌਲੀ, ਮੈਂ ਡੈਡੀ ਉੱਠ ਖੜੂਗਾ।
ਕੋਈ ਚਾਦਰ ਕੱਢ ਲਾ, ਮੈਥੋਂ ਤਾਂ ਊਈਂ ਨਹੀਂ ਇੰਨਾ ਮੋਟਾ ਕੰਬਲ ਲੈਤਾ ਜਾਂਦਾ। ਹਾਏ ਹਾਏ, ਪਤਾ ਨਹੀਂ ਕਿਵੇਂ ਪੈਂਦੀ ਆ ਤੂੰ ਇੰਨਾ ਮੋਟਾ ਕੰਬਲ। ਕਿਤੇ ਕਿੰਨੀ ਸੋਹਣੀ ਚਿੜੀਆਂ ਨੇ। ਮੌਸਮ ਬੱਦਲ ਜਿਹੇ ਹੋਏ ਪਏ ਨੇ, ਮੀਂਹ ਨਹੀਂ ਆਇਆ ਹੈਗਾ। ਅੱਜ ਗਰਮੀ ਵੀ ਬਹੁਤ ਜ਼ਿਆਦਾ ਤੇ ਆਪਣੇ ਰੇਹ ਪਾਉਂਦੇ ਤੇ ਤੇ ਡੈਡੀ ਤੋਂ ਤਾਂ ਪਿਆ ਨਹੀਂ ਹੈਗਾ ਇੱਥੇ ਰੇਹ। ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਉਹ ਅੰਗੂਠਾ ਜਿਹਾ ਪਹਿਲਾਂ ਵਾਂਗੂ ਨਾ ਪਰ ਵਾਂਗੂ ਖਰਾਬ ਕਰ ਲੇ। ਪੈਰ ਤੇ ਜ਼ਖਮ ਅੰਗੂਠੇ ਤੇ ਉਹ ਹੋਇਆ ਪਿਆ ਗਾ, ਸਾਰਾ ਪੱਕਿਆ ਜਿਹਾ ਪਿਆ ਗਾ। ਕਿਰਾਏ 'ਤੇ ਪਵਾਇਆ ਗਾ ਫਿਰ ਰੇਹ। ਹੁਣ ਤਾਂ ਆਪਾਂ ਨੇ ਤਿੰਨ ਰੇਹ ਪਾਤੇ, ਉਹ ਵੀ ਕਿਰਾਏ 'ਤੇ ਪਵਾਏ ਤੇ। ਹੁਣ ਪਦਾਨ ਪਾਈ ਹੈਗੀ ਅੱਜ, ਉਹ ਵੀ ਐਂ ਪਵਾਈ ਹੈਗੀ। ਅਸੀਂ ਆਖਿਆ ਵੀ ਓਨੇ ਪੈਸੇ ਊਂ ਲੱਗ ਜਾਂਦੇ ਨੇ ਦਵਾਈ ਬੂਟੀ ਤੇ, ਮਹਿੰਦੀ ਦੇਖੂੰਗੀ। ਇੱਧਰਲੇ ਹੱਥ ਤੇ ਲਾ ਲਾਂਗੇ, ਇੱਕ ਇੱਕ ਹੋਰ ਲਿਆ ਦੇ। ਰੱਖੜੀਆਂ ਨੇ ਨੌ ਤਰੀਕ ਦੀਆਂ। ਨਹੀਂ ਤਾਂ ਗਰਮੀ ਜਿਹੀ ਘੱਟ ਹੋਈ ਫਿਰ ਤਾਂ ਵਗ ਜਾਂਗੇ, ਜੇ ਐਂ ਗਰਮੀ ਜਿਹੀ ਹੋਈ ਫਿਰ ਨਹੀਂ ਜਾਂਦੇ। ਗਰਮੀ 'ਚ ਮੈਨੂੰ ਤਾਂ ਔਖਾ ਜਿਹਾ ਲੱਗਦਾ ਜਾਣਾ ਆਉਣਾ। ਫਿਰ ਤੇਰੀ ਭੂਆ ਹੋਰਾਂ ਲਵੇ ਜਾ ਕੇ ਆਉਣਾ, ਮੈਂ ਤਾਂ ਰੋਜ਼ ਕਹਿ ਜਾਂਦੀ ਹਾਂ। ਗਰਮੀ ਹੋ ਜਾਂਦੀ ਆ ਕੰਮ ਧੰਦੇ ਕਰਦੇ ਕਰਦੇ। ਅੱਜ ਵੀ ਉਹਨਾਂ ਨੇ ਸਵੇਰੇ ਤਾਂ ਹੋਰ ਰੋਟੀ ਖਾ ਆਏ ਤੇ ਦਸ ਵਜੇ ਚਾਹ ਪੀਤੀ ਤੀ ਬਸ ਇਕੱਲੀ ਆ ਕੇ ਦੁਪਹਿਰੇ ਰੋਟੀ ਖਾਧੀ ਆ। ਦੋ ਜਾਣੇ ਤੇ ਰੇਹ ਪਾਉਣ। ਅੱਜ ਤੇਰੀ ਮਾਸੀ ਵੀ ਅੱਜ ਵੀ ਗਈ ਸੀ, ਜਦ ਦਵਾਈ ਦਵੂਈ ਨਾ ਗਈ ਹੋਵੇ ਰਾਜਵਿੰਦਰ। ਸਵੇਰੇ ਮੈਨੂੰ ਆਈ ਤੀ, ਮੈਂ ਕਿਹਾ ਚੱਲ ਮੈਂ ਕੰਮ ਧੰਦਾ ਜਿਹਾ ਕਰਕੇ ਜਾ ਕੇ ਆਉਣੀ, ਮੈਂ ਕਿਹਾ ਪੁੱਛ ਕੇ ਆਉਣੀ ਹੈਗੀ।
ਜਦੋਂ ਮੈਂ ਪੌਣੇ ਕੁ ਦਸ ਵਜੇ ਦੇਖੀ, ਫਿਰ ਇਹਨਾਂ ਦੇ ਗੇਟ ਲੱਗਿਆ ਪਿਆ। ਮੈਂ ਕਿਹਾ ਗੇਟ ਲੱਗਿਆ ਪਿਆ ਵੀ ਹੈ ਨਹੀਂ ਗੀ। ਹੁਣ ਗਈ ਤੇ ਹੁਣ ਪਤਾ ਨਹੀਂ ਇੱਧਰ ਬਾਹਰ ਆਈ ਹੋਈ ਤੇ ਹੁਣ ਨਹੀਂ ਮਿਲੀ ਹੈਗੀ। ਪੀਤੀ ਨਾਲ ਗੱਲਾਂ ਕਰਕੇ ਮੁੜੇ, ਕਹਿੰਦੀ ਇੱਧਰ ਹੀ ਗਈ ਹੋਈ ਆ ਮਾਸੀ ਮੇਰੀ ਮੰਮੀ ਤੋਂ ਬਾਹਰ। ਇੱਕ ਤਾਂ ਇਕੱਲੇ ਜਾਣ ਨੂੰ ਗਰਮੀ 'ਚ ਵੀ ਔਖਾ ਹੋ ਜਾਂਦਾ ਕੰਮ ਧੰਦੇ ਦਾ। ਸ਼ਾਇਦ ਉਹ ਅੱਜ ਮਨ ਕਰੇ ਜੀ ਪਾਵੇ ਬਲੌਗ। ਤੇ ਕਈ ਭੈਣਾਂ ਦੇ ਕਮੈਂਟ ਆ ਰਹੇ ਤੇ ਵੀ ਬਲੌਗ ਨਹੀਂ ਪਾਉਂਦੀ ਹੈਗੀ, ਵੀ ਕਿਵੇਂ ਹੈਗੀ, ਠੀਕ ਆ? ਹਾਂਜੀ, ਉਹ ਠੀਕ ਹੈਗੀ। ਤੇ ਬਲੌਗ ਹੀ ਨਹੀਂ ਪਿਆ ਹੋਣਾ ਉਹਨਾਂ ਤੋਂ। ਕੁਛ ਤਾਂ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਟਾਈਮ ਹੀ ਨਹੀਂ ਲੱਗਦਾ ਹੁਣ ਬਣਾਉਣ ਦਾ। ਅੱਜ ਤਾਂ ਗਰਮੀ ਨੇ ਵੱਟ ਕੱਢ ਰੱਖੇ ਨੇ, ਦੋ ਤਿੰਨ ਦਿਨ ਹੋ ਗਏ। ਤੀਆਂ ਵੀ ਕਈ ਪਿੰਡਾਂ 'ਚ ਲੱਗ ਰਹੀਆਂ ਨੇ। ਚਲੋ ਜੀ, ਆਪਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ ਮਿਲਦੇ ਹਾਂਗੇ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੋ ਗਈ ਪੀਤੀ ਖੀਰ ਤੇ ਠੰਡੀ। ਦੇਖਿਆ ਕਰੋ ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਜੀ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।